ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਪੈਡਾਗੋਜੀ ਆਫ ਇੰਗਲਿਸ਼ ਦੇ ਜਿਹੜੇ ਆਪਣੇ ਪੁਰਾਣੇ ਪੇਪਰ ਹੋਏ ਆ 2014-15 ਤੋਂ ਲੈ ਕੇ ਜਿੰਨੇ ਵੀ ਹੁਣ ਤੱਕ ਹੋਏ ਆ, ਠੀਕ ਹੈ, ਉਹਨਾਂ ਦੇ ਆਨਸਰ ਕਿੱਥੋਂ ਮਿਲਣਗੇ। ਪੁਰਾਣੇ ਪੇਪਰਾਂ ਦੇ ਵਿੱਚ ਤੁਹਾਨੂੰ ਪਤਾ ਕੁਐਸਚਨ ਅਕਸਰ ਰਿਪੀਟ ਹੋ ਜਾਂਦੇ ਆ, ਬਟ ਜੇ ਆਪਾਂ ਨੂੰ ਆਨਸਰ ਮਿਲ ਜਾਣ ਤਾਂ ਉਹ ਕਿੱਥੋਂ ਮਿਲਣਗੇ, ਉਹ ਤੁਹਾਨੂੰ ਉਹਦੇ ਬਾਰੇ ਆਪਾਂ ਚਰਚਾ ਕਰਨ ਜਾ ਰਹੇ ਹਾਂ, ਠੀਕ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ ਤੇ ਤੁਹਾਨੂੰ ਦੱਸ ਦਈਏ, ਜਿਹੜੇ ਪੁਰਾਣੇ ਪੇਪਰ ਹੋਏ ਆ, ਠੀਕ ਹੈ, ਉਹਨਾਂ ਦੇ ਆਨਸਰ ਕੀ ਅਸੀਂ ਬਣਾ ਕੇ ਦੇ ਰਹੇ ਹਾਂ ਸਾਡੇ ਚੈਨਲ ਦੇ ਉੱਪਰ, ਸਾਡੀ ਐਪ ਦੇ ਉੱਪਰ। ਹੌਲੀ ਹੌਲੀ ਕਰਕੇ ਅਗਲੇ 10 ਦਿਨਾਂ ਦੇ ਵਿੱਚ ਸਾਰੇ ਜਿੰਨੇ ਪੇਪਰ ਹੋਏ ਆ ਪੁਰਾਣੇ, ਉਹਨਾਂ ਦੇ ਕੀ ਆ ਆਨਸਰ ਕੀ ਅਪਲੋਡ ਹੋ ਜਾਏਗੀ। ਜਿਵੇਂ ਅੱਜ ਕੀ ਆ 2019-21 ਸੈਸ਼ਨ ਵਾਲਾ ਪੇਪਰ ਦਾ ਮੈਂ ਆਨਸਰ ਕੀ ਤਿਆਰ ਕੀਤੀ ਹੈ, ਠੀਕ ਹੈ। ਤੇ ਸਭ ਤੋਂ ਵੱਡੀ ਗੱਲ ਕੀ ਹੈ, ਇਹਦੇ ਵਿੱਚ ਪੰਜਾਬੀ ਵਿੱਚ ਵੀ ਲਿਖਿਆ ਹੋਇਆ, ਉੱਪਰ ਇੰਗਲਿਸ਼ 'ਚ ਉਹਨੂੰ ਲਿਖਿਆ ਹੋਇਆ, ਥੱਲੇ ਉਹਨੂੰ ਪੰਜਾਬੀ 'ਚ ਟਰਾਂਸਲੇਟ ਕੀਤਾ ਹੋਇਆ, ਤਾਂ ਕਿ ਸਟੂਡੈਂਟ ਨੂੰ ਪੰਜਾਬੀ ਵਿੱਚ ਸਮਝਣਾ ਆਸਾਨ ਹੁੰਦਾ, ਠੀਕ ਹੈ। ਕਈ ਵਾਰੀ ਆਪਾਂ ਕੀ ਆਨਸਰ ਪੰਜਾਬੀ ਵਿੱਚ ਯਾਦ ਕਰ ਲੈਂਦੇ ਹਾਂ, ਠੀਕ ਹੈ, ਉੱਥੇ ਜਾ ਕੇ ਆਪਾਂ ਨੂੰ ਪੇਪਰ ਵਿੱਚ ਯਾਦ ਆ ਜਾਂਦਾ ਪੰਜਾਬੀ ਵਿੱਚ ਆਹ ਪੜ੍ਹਿਆ ਸੀਗਾ, ਇੰਗਲਿਸ਼ 'ਚ ਆਪਾਂ ਨੂੰ ਟਰਾਂਸਲੇਟ ਕਰ ਸਕਦੇ ਹਾਂ, ਠੀਕ ਹੈ। ਤਾਂ ਉਹਦੇ ਆਨਸਰ ਪੂਰੀ ਡਿਟੇਲ ਦੇ ਵਿੱਚ 1 ਮਾਰਕਸ ਵਾਲੇ, 2 4 ਮਾਰਕਸ ਵਾਲੇ ਤੇ ਜੇ ਕਿ 8 ਮਾਰਕਸ ਵਾਲੇ ਸਾਰਿਆਂ ਦਾ ਜਾਂ ਗ੍ਰਾਮਰ ਦਾ ਕੀ ਆ ਪ੍ਰੋਪਰ ਆਨਸਰ ਦਿੱਤੇ ਹੋਣਗੇ, ਠੀਕ ਹੈ। ਜੇਕਰ ਤੁਸੀਂ ਉਹਦਾ ਡੈਮੋ ਚੈੱਕ ਕਰਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸਾਡੇ ਫ੍ਰੀ ਵਾਲੇ WhatsApp group ਦਾ Link ਪਿਆ, ਉੱਥੇ ਤੁਸੀਂ ਜਾ ਕੇ ਗਰੁੱਪ ਵਿੱਚ ਐਡ ਹੋ ਸਕਦੇ ਹੋ ਤੇ ਉਹ ਡੈਮੋ ਚੈੱਕ ਕਰ ਸਕਦੇ ਹੋ, ਜਿੰਨੇ ਪੁਰਾਣੇ ਕੁਐਸਚਨ ਬਣਾਏ ਨੇ ਉਹ ਕਿਵੇਂ ਦੇ ਆ, ਠੀਕ ਹੈ। ਜੇਕਰ ਤੁਹਾਨੂੰ ਚੰਗਾ ਲੱਗੇ, ਤੁਸੀਂ ਸਾਡਾ ਬੈਚ ਜੁਆਇਨ ਕਰ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ 6 ਸਬਜੈਕਟਾਂ ਦੀਆਂ ਵੀਡੀਓਜ਼ ਮਿਲਣਗੀਆਂ ਤੇ ਨਾਲੇ ਤੁਹਾਨੂੰ ਕੀ ਇਹਨਾਂ ਦੇ ਆਨਸਰ ਮਿਲਣਗੇ, ਠੀਕ ਹੈ। ਇੰਗਲਿਸ਼ ਹੈ, ਜਿਹੜੀ ਇੰਗਲਿਸ਼ ਹੈ ਨਾ, ਇੰਗਲਿਸ਼ ਦੀ ਮੇਨ ਹੈ, ਕਿਉਂਕਿ ਬਾਕੀ ਸਬਜੈਕਟ ਤਾਂ ਸੌਖੇ ਹੈ, ਇਸ ਵਾਰ ਕੱਲੀ ਇੰਗਲਿਸ਼ ਦਾ ਥੋੜ੍ਹਾ ਡਰ ਹੈ, 70 ਨੰਬਰ ਦਾ ਪੇਪਰ ਹੈ। ਸੋ ਇਹਦੇ ਵਿੱਚ ਕੀ ਹੈ, ਸਾਰੇ ਪੁਰਾਣੇ ਪੇਪਰਾਂ ਦੇ ਤੁਹਾਨੂੰ ਕੀ ਸੋਲੂਸ਼ਨ ਮਿਲਣਗੇ ਅਗਲੇ 10 ਦਿਨਾਂ ਦੇ ਵਿੱਚ ਵਿੱਚ, ਠੀਕ ਹੈ। ਅੱਜ ਪਹਿਲਾਂ 2019-21 ਵਾਲਾ ਜਿਹੜਾ ਪੇਪਰ ਹੋਇਆ ਸੀਗਾ, ਜਿਹੜਾ ਮੈਂ ਦਿੱਤਾ ਸੀਗਾ, ਮੇਰਾ 2019-21 ਸੈਸ਼ਨ ਹੈ, ਸੋ ਉਹਦੇ ਆਨਸਰ ਕੀ ਅੱਜ ਆਪਾਂ ਅਪਲੋਡ ਕਰਾਂਗੇ। ਓਕੇ, ਸੋ ਤੁਸੀਂ ਜੁਆਇਨ ਕਰ ਸਕਦੇ ਹੋ ਸਾਡਾ ਬੈਚ, ਸਾਡੇ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ। ਬੈਚ ਦੀ ਫੀਸ ਕਿੰਨੀ ਹੈ? ਸਿਰਫ 600 ਰੁਪਏ। ਓਕੇ, ਬਾਕੀ ਜ਼ਿਆਦਾ ਜਾਣਕਾਰੀ ਲਈ ਤੁਸੀਂ ਸਾਡੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਜੇਕਰ ਤੁਸੀਂ ਆਨਸਰ ਦਾ ਡੈਮੋ ਦੇਖਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸਾਡਾ WhatsApp group ਦਾ, ਫ੍ਰੀ ਵਾਲੇ WhatsApp group ਦਾ Link ਪਿਆ, ਉਹ ਤੋਂ ਤੁਸੀਂ ਜੁਆਇਨ ਕਰ ਸਕਦੇ ਹੋ ਤੇ ਉਹਦੇ ਵਿੱਚ ਤੁਹਾਨੂੰ ਕੀ ਮਿਲ ਜਾਏਗਾ ਪੁਰਾਣੇ ਪੇਪਰਾਂ ਦਾ ਡੈਮੋ, ਠੀਕ ਹੈ, ਜਿਹਦੇ ਆਨਸਰ ਲਿਖੇ ਹੋਣਗੇ ਇੰਗਲਿਸ਼ ਵਿੱਚ ਵੀ ਤੇ ਨਾਲ ਪੰਜਾਬੀ ਵਿੱਚ। Thank you very much.